ਤੇ ਭਾਈ ਬਚਿੱਤਰ ਸਿੰਘ ਦੀ ਜ਼ਿੰਮੇਵਾਰੀ ਲਗਾਈ ਕਿ ਰੋਪੜ ਵਾਲਾ ਜਿਹੜਾ ਨਵਾਬ ਹੈ ਨਾ, ਉਹ ਉਧਰਲੇ ਪਾਸੇ ਤੋਂ ਫੌਜ ਲੈ ਕੇ ਆ ਰਿਹਾ ਤੇ ਤੁਸੀਂ ਉਹਨਾਂ ਨੂੰ ਇੱਧਰ ਟੱਪਣ ਨਹੀਂ ਦੇਣਾ ਸਰਸਾ। ਮਲਕਪੁਰ ਰੰਗੜਾਂ ਦੇ ਅੰਦਰ ਉਹ ਮੁਕਾਬਲਾ ਕਰਦਾ ਹੈ ਜੀ। ਗੁਰੂ ਸਾਹਿਬ ਨੇ ਇਹਨੂੰ ਦੱਸ ਦਿੱਤਾ ਵੀ ਅਸੀਂ ਇੱਥੋਂ ਅੱਗੇ ਜਾਣਾ ਹੈ, ਪਿੱਛੇ ਆ ਹਾਲਾਤ ਬਣੇ ਹੋਏ ਆ, ਸਾਨੂੰ ਪਤਾ ਹੈ ਮੁਕਾਬਲਾ ਹੋਏਗਾ, ਭਖੇਗਾ ਮੈਦਾਨ, ਤੇ ਅਸੀਂ ਚਮਕੌਰ ਨੂੰ ਚੁਣਿਆ ਹੋਇਆ ਹੈ ਜੀ। ਉਧਰ ਸਾਹਿਬਜ਼ਾਦਾ ਅਜੀਤ ਸਿੰਘ ਵੀ ਦੂਜੇ ਪਾਸੇ ਦੀ ਹੋ ਕੇ ਕੋਟਲੇ ਪਹੁੰਚਦੇ ਆ, ਉਹਨਾਂ ਦੇ ਨਾਲ ਭਾਈ ਬਚਿੱਤਰ ਸਿੰਘ ਜ਼ਖਮੀ ਹਾਲਤ ਦੇ ਵਿੱਚ। ਇਹ ਜਿਹੜਾ ਦੁੰਨਾ ਸਿੰਘ ਹੰਡੂਰੀਆ ਹੈ ਨਾ, ਇਹਨੇ ਬਾਅਦ ਦੇ ਵਿੱਚ ਇੱਕ ਕਾਵਿਕ ਰੂਪ ਵਿੱਚ ਇਤਿਹਾਸ ਲਿਖਿਆ ਸਾਹਿਬਜ਼ਾਦਿਆਂ ਦਾ, ਜਿਹਦਾ ਨਾਮ ਰੱਖਿਆ ਕਥਾ ਗੁਰਸੁਤਨ ਕੀ। ਕੁੰਮੇ ਮਾਸ਼ਕੀ ਨੇ ਜੋ ਵੀ ਉਹਦੇ ਪਾਸੋਂ ਬਣਿਆ ਸਰਿਆ, 7 ਪੋਹ ਨੂੰ ਮਾਤਾ ਜੀ ਦੀ, ਸਾਹਿਬਜ਼ਾਦਿਆਂ ਦੀ ਸੇਵਾ ਕੀਤੀ। ਇੱਕ ਬੀਬੀ ਆ ਲਛਮੀ, ਹੈ ਨਾ, ਉਹਦੇ ਕੋਲੋਂ ਜਾਂਦਾ ਹੈ, ਜਿਹੜੀ ਵਿਧਵਾ ਸੀਗੀ, ਉਹਦੇ ਕੋਲੋਂ ਮੁੱਢਲੇ ਰੂਪ 'ਚ ਭੋਜਨ ਬਣਵਾ ਕੇ, ਥੋੜ੍ਹਾ ਬਹੁਤਾ ਜਿਹੜਾ ਉਹ ਤੋਂ ਬਣਿਆ ਸਰਿਆ, ਉਹ ਬਣਵਾ ਕੇ ਲਿਆ ਕੇ ਉਹਨੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ, ਉਹਨਾਂ ਦੇ ਸੇਵਕਾਂ ਨੂੰ ਛਕਵਾਇਆ ਹੈ ਜੀ, ਹੈ ਨਾ। ਫਿਰ ਇੱਕ ਦਿਨ ਤੁਸੀਂ ਆਖਿਆ ਸੀਗਾ ਜੀ ਕਿ ਇਸ ਕਮਰੇ 'ਚ ਮੇਰਾ ਧੀ ਜਵਾਈ ਹੈ, ਤੇ ਸੱਚ ਮੰਨਣਾ ਮੈਂ ਉਸੇ ਦਿਨ ਭਾਈ ਬਚਿੱਤਰ ਸਿੰਘ ਨੂੰ ਅੰਤਰ ਆਤਮਾ ਤੋਂ ਆਪਣਾ ਪਤੀ ਕਬੂਲ ਕਰ ਲਿਆ ਸੀ ਜੀ। ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਜੀ, ਮੈਂ ਸਾਰਾ ਜੀਵਨ ਇੱਕ ਸ਼ਹੀਦ ਦੀ ਬੇਵਾ ਬਣ ਕੇ ਗੁਜ਼ਾਰ ਲਵਾਂਗੀ, ਪਰ ਹੁਣ ਇਸ ਮਨ ਮੰਦਰ ਅੰਦਰ ਕਿਸੇ ਦੂਜੇ ਦੀ ਤਸਵੀਰ ਨਹੀਂ ਜੇ ਰੱਖੀ ਜਾਣੀ। ਇੱਕ ਹਰ ਬੀਬੀ ਆਪਣੀ ਧੀ ਨੂੰ ਦੋ ਨਾਵਲ ਜ਼ਰੂਰ ਪੜ੍ਹਾਵੇ, ਇੱਕ ਸੁੰਦਰੀ ਤੇ ਇੱਕ ਸਤਵੰਤ ਕੌਰ। ਇਹ ਦੋਨੇ ਨਾਵਲ ਆਪਣੀਆਂ ਬੱਚੀਆਂ ਨੂੰ ਪੜ੍ਹਾਓ, ਭਾਈ ਵੀਰ ਸਿੰਘ ਦੇ ਲਿਖੇ ਹੋਏ ਆ ਜੀ। ਪੜ੍ਹਨਾ ਸਿੱਖੋ, ਗੁਰੂ ਸ਼ਬਦ ਹੈ ਸਾਡਾ। ਤੇ ਜਿਨ੍ਹਾਂ ਦਾ ਗੁਰੂ ਸ਼ਬਦ ਹੋਵੇ ਨਾ, ਉਹਨਾਂ ਨੂੰ ਪੜ੍ਹਨ ਦੇ ਨਾਂ ਤੇ ਚਾਅ ਪੈਦਾ ਹੋਣਾ ਚਾਹੀਦਾ ਹੈ ਜੀ। ਔਰਤ ਨੂੰ ਬਹੁਤ ਵੱਡੀ ਸਮਰੱਥਾ ਦਿੱਤੀ ਗਈ ਹੈ, ਇਹਨੂੰ ਪਹਿਚਾਣੋ। ਆ ਸਾਹਿਬਜ਼ਾਦਿਆਂ ਨੂੰ ਚੇਤੇ ਕਰਨਾ ਹੈ ਨਾ, ਦਾਦੀ ਹੈ ਨਾ ਜਿਹੜਾ ਐਡਾ ਸਿਦਕ ਦੇ ਗਈ ਆਪਣੇ ਪੋਤਿਆਂ ਨੂੰ। ਸੋਚਣਾ ਤੇ ਸਹੀ ਨਾ, ਆਪਣੀ ਜ਼ਿੰਮੇਵਾਰੀ ਨੂੰ ਪਹਿਚਾਣੋ। ਮੈਂ ਤੇ ਹਮੇਸ਼ਾ ਕਹਿੰਦਾ, ਅੱਜ ਮਾਵਾਂ ਕਹਿ ਦਿੰਦੀਆਂ ਨੇ ਨਾ, ਸਾਡੇ ਧੀਆਂ ਪੁੱਤ ਸਿੱਖੀ ਤੋਂ ਦੂਰ ਜਾ ਰਹੇ ਆ। ਮਹਾਰਾਣੀ ਜਿੰਦਾ ਦਾ ਜੀਵਨ ਪੜ੍ਹ ਕੇ ਦੇਖੋ, ਮਹਾਰਾਣੀ ਜਿੰਦਾ ਦਾ ਇੱਕ ਮੁਲਾਕਾਤ ਨੇ, ਇੰਨਾ ਲੰਮਾ ਵਿਛੋੜਾ ਸੀ ਉਹਦਾ ਤੇ ਪੁੱਤ ਵੀ ਈਸਾਈ ਬਣ ਗਿਆ ਸੀ, ਇੱਕ ਮੁਲਾਕਾਤ ਨੇ ਉਹਦਾ ਪੁੱਤ ਸਿੱਖੀ ਚ ਲਿਆ ਦਿੱਤਾ ਜੀ। ਅੱਜ ਜਦੋਂ ਸ਼ੀਸ਼ੇ ਸਾਹਮਣੇ ਖਲੋਵੋਗੇ ਨਾ, ਆਪਣੇ ਬੱਚਿਆਂ ਨੂੰ ਦੇਖੋਗੇ, ਸਿਰਫ ਇੰਨਾ ਸੋਚਣਾ, ਉਹਨਾਂ 'ਚ ਕੋਈ ਇੱਕ ਵੀ ਫਤਿਹ ਸਿੰਘ ਵਰਗਾ ਹੈਗਾ ਹੈ ਜੀ?
ਵੇਖਣਾ ਗੁਰੂ ਦਾ ਬਚਨ ਝੂਠਾ ਨਾ ਪੈ ਜਾਏ। ਸਿੱਖਾ, ਗੁਰੂ ਤੇਰੇ ਸਿਰ ਤੇ ਬੜੀ ਵੱਡੀ ਜ਼ਿੰਮੇਵਾਰੀ ਪਾ ਗਿਆ ਹੈ, ਤੂੰ ਨਹੀਂ ਜੇ ਨਿਭਾ ਸਕਦਾ, ਕੋਈ ਸ਼ੱਕ ਨਹੀਂ। ਗੁਰੂ ਅੱਗੇ ਅਰਦਾਸ ਕਰ। ਆ ਸ਼ਹਾਦਤਾਂ ਦੇ ਦਿਨ ਚੱਲਦੇ ਆ ਨਾ, ਅਰਦਾਸ ਕਰਕੇ ਝੋਲੀ ਅੱਡ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਸੋਂ ਮੰਗੋ, ਸੱਚੇ ਪਾਤਸ਼ਾਹ ਕੁਛ ਨਹੀਂ ਜੇ ਚਾਹੀਦਾ, ਸਾਡੀ ਝੋਲੀ 'ਚ ਸਿੱਖੀ ਪਾ ਦੇ। ਮਹਾਰਾਜ ਆਪਣੇ ਪੁੱਤਾਂ ਵਰਗੇ ਮੇਰੇ ਘਰ ਦੇ ਪੁੱਤਰ ਬਣਾ ਦੇ, ਬਸ ਹੋਰ ਕੁਛ ਵੀ ਨਹੀਂ ਜੇ ਚਾਹੀਦਾ। ਇੱਧਰ ਹੁਣ 7 ਪੋਹ ਦੀਆਂ ਗੱਲਾਂ ਚੱਲ ਰਹੀਆਂ। ਭਾਈ ਸਾਹਿਬ ਉਦੇ ਸਿੰਘ ਦੀ ਸ਼ਹਾਦਤ 7 ਪੋਹ ਨੂੰ ਹੋਈ ਹੈ। ਇੱਧਰਲੇ ਪਾਸੇ ਕਿਉਂਕਿ ਹੁਣ ਆਪਣਾ 7 ਪੋਹ ਦਾ ਇਤਿਹਾਸ ਚੱਲ ਰਿਹਾ। ਅੰਮ੍ਰਿਤ ਵੇਲੇ ਗੁਰੂ ਸਾਹਿਬ ਨੇ ਸੰਭਾਲ ਕੀਤੀ, ਭਾਈ ਉਦੇ ਸਿੰਘ ਜੀ ਪਿੱਛੇ ਲੜਦੇ ਹੋਏ ਸ਼ਹੀਦ ਹੁੰਦੇ ਆ। ਇੱਧਰਲੇ ਬੰਨੇ ਝੱਖੀਆਂ ਪਿੰਡ ਦੀ ਜੂਹ ਦੇ ਅੰਦਰ ਸਰਸਾ ਦੇ ਉਰਲੇ ਪਾਸੇ ਸੱਚੇ ਪਾਤਸ਼ਾਹ ਨੇ ਭਾਈ ਜੀਵਨ ਸਿੰਘ ਨੂੰ ਸਿੱਖ ਦੇ ਕੇ ਨਾਲ ਜ਼ਿੰਮੇਵਾਰੀ ਸੌਂਪੀ ਹੈ ਕਿ ਉਰਲੇ ਪਾਸੇ ਤੂੰ ਮੁਕਾਬਲਾ ਕਰਨਾ। ਨਦੀ ਨੂੰ ਪਾਰ ਤੇ ਕੀਤਾ ਹੀ ਜਾਣਾ ਹੈ ਨਾ, ਇਧਰੋਂ ਮੁਕਾਬਲਾ ਕਰਨਾ ਪਏਗਾ। ਉਹਦੇ ਨਾਲ ਇੱਕ ਬੀਬੀ ਹੈ, ਉਹਦਾ ਨਾਮ ਪਤਾ ਕੀ ਹੈ? ਬੀਬੀ ਭਿੱਖਾਂ। ਸਿੱਖ ਇਤਿਹਾਸ 'ਚ ਇਹਦੇ ਤੋਂ ਵੀ ਪਹਿਲਾਂ ਸ਼ਹੀਦ ਹੋਈਆਂ ਹੋਣਗੀਆਂ ਬੀਬੀਆਂ ਨਾ, ਜਿਵੇਂ ਸਾਡੀਆਂ ਰਵਾਇਤਾਂ 'ਚ ਮਿਲਦਾ ਕਿ ਅਨੰਦਪੁਰ ਸਾਹਿਬ ਨੂੰ ਜਦੋਂ ਘੇਰਾ ਪਿਆ ਹੋਇਆ ਸੀਗਾ, ਇੱਕ ਮੋਰਚੇ 'ਚ ਸਿੱਖ ਬੈਠੇ ਸਨ, ਪਿਆਸੇ ਸਨ, ਤੇ ਜਦੋਂ ਉਹਨਾਂ ਨੂੰ ਬਹੁਤ ਜ਼ਿਆਦਾ ਤਿਆਹ ਲੱਗੀ, ਇੱਕ ਮਾਂ ਧੀ ਸੀਗੀਆਂ, ਉਹਨਾਂ ਨੂੰ ਲੱਗਾ ਅਸੀਂ ਪਾਣੀ ਭਰ ਲਿਆਉਂਦੀਆਂ, ਉਹਨਾਂ ਨੂੰ ਲੱਗਾ ਅਸੀਂ ਪਾਣੀ ਭਰ ਲਿਆਉਂਦੀਆਂ, ਵੀ ਹੋ ਸਕਦਾ ਔਰਤਾਂ ਦੇ ਉੱਤੇ ਤੇ ਨਾ ਚਲਾਉਣ ਗੋਲੀ, ਪਰ ਕਹਿੰਦੇ ਜਰਵਾਣਿਆਂ ਨੇ ਉਹਨਾਂ ਨੂੰ ਨਹੀਂ ਛੱਡਿਆ ਸੀਗਾ। ਪਰ ਨਾਮ ਨਹੀਂ ਸਾਡੇ ਕੋਲ, ਪਰ ਇਹਦਾ ਤੇ ਨਾਮ ਹੈ ਜੇ। ਇਹ ਭਾਈ ਆਲਮ ਸਿੰਘ ਨੱਚਣੇ ਦੇ ਘਰ ਵਾਲੀ ਆ ਤੇ ਭਾਈ ਬੱਜਰ ਸਿੰਘ ਦੀ ਧੀ ਹੈ। ਜਿਹੜਾ ਭਾਈ ਬੱਜਰ ਸਿੰਘ ਹੈ ਨਾ, ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ਼ਸਤਰ ਵਿੱਦਿਆ ਸਿਖਾਈ ਹੈ। ਤੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਉਮਰ 'ਚ ਥੋੜ੍ਹੀ ਜਿਹੀ ਵੱਡੀ ਹੈ ਤੇ ਮਹਾਰਾਜ ਨੇ ਇਹਨੂੰ ਧਰਮ ਦੀ ਭੈਣ ਬਣਾਇਆ ਹੋਇਆ ਜੀ। ਸੋ ਸਾਡੇ ਕੋਲ ਹੋਰ ਕੋਈ ਨਾਂ ਨਹੀਂ ਇਦੋਂ ਪਹਿਲਾਂ। ਇਹਦੀ ਵੀ ਜ਼ਿੰਮੇਵਾਰੀ ਮਹਾਰਾਜ ਨੇ ਨਾਲ ਲਾਈ ਹੈ। ਸਿੱਖ ਇਤਿਹਾਸ ਦੀ ਪਹਿਲੀ ਸ਼ਹੀਦ ਬੀਬੀ ਦਾ ਦਿਨ ਹੈ ਅੱਜ 7 ਪੋਹ ਦਾ, ਇਹ ਵੀ ਚੇਤਾ ਰੱਖਿਓ। ਇਹ ਬੀਬੀ ਭਿੱਖਾਂ ਇੱਥੇ ਸ਼ਹੀਦ ਹੋਈ ਹੈ। ਇਹ 7 ਪੋਹ ਦਾ ਦਿਨ ਹੈ ਜਿੱਦੇ ਭਾਈ ਜੀਵਨ ਸਿੰਘ ਸ਼ਹੀਦ ਹੋਇਆ ਹੈ ਜੀ। ਉਹਦੇ ਮੱਥੇ 'ਚ ਗੋਲੀ ਵੱਜੀ ਸੀਗੀ, 10 ਘੜੀਆਂ ਲੜਦਾ ਰਿਹਾ ਹੈ ਜੀ, 10 ਘੜੀਆਂ।
ਕੁੱਲ ਮਿਲਾ ਕੇ 4 ਘੰਟੇ ਲਗਾਤਾਰ ਉਹ ਜੂਝਦਾ ਰਿਹਾ ਹੈ ਜੇ ਆਪਣੇ ਗੁਰੂ ਦੀ ਖਾਤਰ ਜੇ। ਇੱਧਰ ਗੁਰੂ ਮਹਾਰਾਜ ਨੇ ਸਰਸਾ ਤੋਂ ਪਰਲੇ ਪਾਸੇ ਭਾਈ ਬਚਿੱਤਰ ਸਿੰਘ ਨੂੰ ਤੋਰ ਦਿੱਤਾ ਸੀ। ਭਾਈ ਬਚਿੱਤਰ ਸਿੰਘ ਚੇਤਾ ਕੌਣ ਹੈ? ਭਾਈ ਮਨੀ ਸਿੰਘ ਦਾ ਪੁੱਤਰ ਹੈ ਜੀ, ਜਿਹਨੇ ਕਿਸੇ ਵੇਲੇ ਮਸਤੇ ਹੋਏ ਹਾਥੀ ਨੂੰ ਥੰਮ ਦਿੱਤਾ ਸੀ ਗੁਰੂ ਦੇ ਥਾਪੜੇ ਨਾਲ। ਕਿਉਂਕਿ ਬਚਿੱਤਰ ਸਿੰਘ ਨੂੰ ਹਾਥੀ ਨਹੀਂ ਦਿਸਿਆ ਸੀ, ਉਹਨੂੰ ਗੁਰੂ ਦਾ ਥਾਪੜਾ ਦਿਸਿਆ ਸੀ। ਸਿੱਖਾ ਚੇਤਾ ਰੱਖੀਂ, ਜੀਵਨ 'ਚ ਮੁਸੀਬਤ ਨਾ ਦੇਖਿਆ ਕਰ, ਪਿੱਛੇ ਖਲੋਤਾ ਗੁਰੂ ਦੇਖਿਆ ਕਰ ਆਪਣੇ। ਗੁਰੂ ਦੇਖਿਆ ਕਰ ਤੂੰ, ਮੁਸੀਬਤ ਤੇ ਕੱਖ ਵੀ ਨਹੀਂ ਰਹਿੰਦੀ ਜੇ, ਜਦੋਂ ਗੁਰੂ ਪਿੱਛੇ ਖਲੋਤਾ ਦੇਖਣਾ ਸ਼ੁਰੂ ਕਰ ਲਈਏ ਆਪਾਂ। ਸੋ ਇਹ ਸਭ ਤੋਂ ਜ਼ਰੂਰੀ ਚੀਜ਼ ਹੈ। ਇਹ ਜਿਹੜਾ ਸਫ਼ਰ ਹੈ ਨਾ, ਸ਼ਾਹੀ ਟਿੱਬੀ ਤੋਂ ਲੈ ਕੇ ਚਮਕੌਰ ਦੀ ਗੜ੍ਹੀ ਅੰਦਰ ਤੱਕ, ਪਤਾ ਭਾਈ ਮਨੀ ਸਿੰਘ ਦੇ 5 ਪੁੱਤ ਸ਼ਹੀਦ ਹੋਏ ਆ। ਭਾਈ ਉਦੇ ਸਿੰਘ, ਭਾਈ ਬਚਿੱਤਰ ਸਿੰਘ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ, ਭਾਈ ਅਨਿਕ ਸਿੰਘ, 5 ਪੁੱਤਰ ਸ਼ਹੀਦ ਹੁੰਦੇ ਆ। ਤੁਸੀਂ ਦੇਖੋ ਉਸ ਪਿਤਾ ਦੇ, ਸ਼ਹੀਦਾਂ ਦਾ ਪਰਿਵਾਰ ਹੈ ਇਹ ਸਾਰਾ। ਇਹ ਤੇ ਆਪਾਂ ਇੱਕ ਟੱਬਰ ਦੀ ਗੱਲ ਕੀਤੀ ਨਾ, ਤੁਹਾਡੇ ਨਾਲ ਭਾਈ ਸਾਹਿਬ ਸਾਂਝਾਂ ਪਾਉਣਗੇ, ਪਿਓ ਪੁੱਤ ਸ਼ਹੀਦ ਹੋ ਰਹੇ ਆ, ਭਰਾ ਭਰਾ ਸ਼ਹੀਦ ਹੋ ਰਹੇ ਆ ਗੁਰੂ ਦੀ ਖਾਤਰ। ਕਿੰਨਾ ਪ੍ਰੇਮ ਹੋਏਗਾ ਉਹਨਾਂ ਦਾ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ। ਤੇ ਭਾਈ ਬਚਿੱਤਰ ਸਿੰਘ ਦੀ ਜ਼ਿੰਮੇਵਾਰੀ ਲਗਾਈ ਕਿ ਰੋਪੜ ਵਾਲਾ ਜਿਹੜਾ ਨਵਾਬ ਹੈ ਨਾ, ਉਹ ਉਧਰਲੇ ਪਾਸੇ ਤੋਂ ਫੌਜ ਲੈ ਕੇ ਆ ਰਿਹਾ ਤੇ ਤੁਸੀਂ ਉਹਨਾਂ ਨੂੰ ਇੱਧਰ ਟੱਪਣ ਨਹੀਂ ਦੇਣਾ ਸਰਸਾ। ਮਲਕਪੁਰ ਰੰਗੜਾਂ ਦੇ ਅੰਦਰ ਉਹ ਮੁਕਾਬਲਾ ਕਰਦਾ ਹੈ ਜੇ, ਜਿਹੜਾ ਮਲਕਪੁਰ ਰੰਗੜਾਂ ਟੱਪ ਕੇ ਪਿੰਡ ਸੀ ਨਾ ਸਰਸਾ ਨੂੰ, ਉੱਥੇ ਉਹ ਮੁਕਾਬਲਾ ਕਰਦਾ ਹੈ ਜੀ। ਇਹ ਸਾਰੀਆਂ ਘਟਨਾਵਾਂ 7 ਪੋਹ ਦੀਆਂ ਨੇ। ਆਪਾਂ ਨੂੰ ਪਤਾ ਹੈ ਇਸੇ ਸਮੇਂ ਸਰਸਾ ਦੇ ਉੱਤੇ ਨਾ ਸਤਿਗੁਰੂ ਦਾ ਪਰਿਵਾਰ 3 ਹਿੱਸਿਆਂ 'ਚ ਵੰਡਿਆ ਗਿਆ ਹੈ ਜੀ। ਨਿਸ਼ਾਨਾ ਸਭ ਦਾ ਚਮਕੌਰ ਸੀ, ਇਹ ਚੇਤਾ ਰੱਖਣਾ ਹੈ ਜੀ, ਸਭ ਦਾ ਹੀ ਜੇ। ਇੱਕ ਬੰਨੇ ਮਾਤਾ ਗੁਜਰੀ ਹੈ, ਨਾਲ ਦੋਨੇ ਛੋਟੇ ਸਾਹਿਬਜ਼ਾਦੇ ਹੈ, ਹਨਾ। ਇਹੋ ਜਿਹਾ ਵੀ ਜ਼ਿਕਰ ਮਿਲਦਾ ਵੀ ਉਹਨਾਂ ਦੇ ਪਾਸ ਇੱਕ ਕੋਈ ਖੱਚਰ ਵੀ ਸੀ ਜਾਂ ਇੱਕ ਖੁਰਜੀ ਤੇ ਪੈਸਿਆਂ ਦੀ ਸੀਗੀ, ਉਹ ਤੇ ਕੋਈ ਅਤਕਥਨੀ ਨਹੀਂ। ਤੇ ਨਾਲ ਉਹਨਾਂ ਦੇ 2 ਸੇਵਕ ਹੈ, ਪਤੀ ਪਤਨੀ। ਪਤੀ ਦਾ ਨਾਮ ਹੈ ਭਾਈ ਦੁੰਨਾ ਸਿੰਘ ਹੰਡੂਰੀਆ ਤੇ ਪਤਨੀ ਦਾ ਨਾਮ ਹੈ ਬੀਬੀ ਸੁਭਿੱਖੀ। ਇਹ ਜਿਹੜਾ ਦੁੰਨਾ ਸਿੰਘ ਹੰਡੂਰੀਆ ਹੈ ਨਾ, ਇਹਨੇ ਬਾਅਦ ਦੇ ਵਿੱਚ ਇੱਕ ਕਾਵਿਕ ਰੂਪ ਵਿੱਚ ਇਤਿਹਾਸ ਲਿਖਿਆ ਸਾਹਿਬਜ਼ਾਦਿਆਂ ਦਾ, ਜਿਹਦਾ ਨਾਮ ਰੱਖਿਆ ਕਥਾ ਗੁਰਸੁਤਨ ਕੀ।
ਉਹਦੀ ਇੱਕੋ ਪ੍ਰਤੀ ਸੀ, ਇੱਕੋ ਜਿਹੜੀ ਮੈਨੂਸਕ੍ਰਿਪਟ ਸੀਗੀ ਨਾ, ਉਹ ਜਦੋਂ 1984 ਦਾ ਘੱਲੂਘਾਰਾ ਵਾਪਰਿਆ, ਉਹਦੇ ਵਿੱਚ ਉਹ ਖਤਮ ਹੋ ਗਈ, ਹੈ ਨਾ, ਜਾਂ ਕੋਈ ਚੋਰੀ ਕਰਕੇ ਲੈ ਗਿਆ, ਕੁਝ ਵੀ ਹੋਇਆ, ਖਤਮ ਹੋ ਗਈ, ਕੌਮ ਵੱਲੋਂ ਖਤਮ ਹੋ ਗਈ। ਪਰ ਕੌਮ ਦੀ ਖੁਸ਼ਕਿਸਮਤੀ, ਗੁਰੂ ਨੇ ਆਪਣੇ ਇੱਕ ਸਿੱਖ ਦੇ ਸਿਰ ਤੇ ਹੱਥ ਰਖਵਾ ਕੇ ਨਾ ਪਹਿਲਾਂ ਹੀ ਉਹਦਾ ਉਤਾਰਾ ਕਰਵਾ ਲਿਆ ਸੀ ਪ੍ਰੋਫੈਸਰ ਪਿਆਰਾ ਸਿੰਘ ਪਦਮ ਪਾਸੋਂ। ਤੇ ਪ੍ਰੋਫੈਸਰ ਪਿਆਰਾ ਸਿੰਘ ਪਦਮ ਹੁਣਾਂ ਨੇ ਆਪਣੀ ਜਿਹੜੀ ਕਿਤਾਬ ਹੈ ਨਾ ਚਾਰ ਸਾਹਿਬਜ਼ਾਦੇ, ਉਹਦੇ ਵਿੱਚ ਬਕਾਇਦਾ ਉਹ ਸਭ ਤੋਂ ਪਹਿਲਾਂ ਮੁੱਢ 'ਚ ਦਿੱਤਾ ਹੋਇਆ ਕਥਾ ਗੁਰਸੁਤਨ ਕੀ। ਹੁਣ ਕਦੇ ਤੁਸੀਂ ਪੜ੍ਹਨਾ ਜੇ ਚਾਰ ਸਾਹਿਬਜ਼ਾਦੇ ਕਿਤਾਬ ਲੈ ਕੇ, ਉਹ ਦੁੰਨਾ ਸਿੰਘ ਹੰਡੂਰੀਆ ਹੈ ਜੀ, ਉਹ ਨਾਲ ਹੈ ਜੀ। ਇਹ ਚੱਲਦੇ ਚੱਲਦੇ ਪਹੁੰਚ ਗਏ ਐ ਭਾਈ ਕੁੰਮੇ ਮਾਸ਼ਕੀ ਦੀ ਛੰਨ ਅੰਦਰ, ਹੈ ਨਾ। ਜਿਹੜਾ ਕੁੰਮਾ ਸੀਗਾ ਨਾ ਭਾਈ ਕੁੰਮਾ, ਇਹ ਪਹਿਲਾਂ ਹਿੰਦੂ ਸੀਗਾ, ਬਾਅਦ ਦੇ ਵਿੱਚ ਧੱਕੇ ਨਾਲ ਇਹਦਾ ਧਰਮ ਤਬਦੀਲ ਕਰਵਾ ਕੇ ਇਹਨੂੰ ਮੁਸਲਮਾਨ ਬਣਾਇਆ ਗਿਆ, ਕਰੀਮ ਬਖਸ਼ ਇਹਦਾ ਨਾਮ ਰੱਖ ਦਿੱਤਾ ਗਿਆ। ਇਹ ਮਲਾਹ ਵੀ ਸੀਗਾ ਤੇ ਇਹ ਮਸ਼ਕ ਨਾਲ ਲੋਕਾਂ ਦੇ ਘਰਾਂ 'ਚ ਪਾਣੀ ਵੀ ਭਰਦਾ ਸੀਗਾ ਜੀ ਜਾ ਜਾ ਕੇ। ਇਹਦੀ ਛੰਨ ਅੰਦਰ ਮਾਤਾ ਜੀ, ਦੋਨੇ ਛੋਟੇ ਸਾਹਿਬਜ਼ਾਦੇ ਤੇ ਦੋਨੇ ਉਹਨਾਂ ਦੇ ਸੇਵਕ ਪਤੀ ਪਤਨੀ ਪਹੁੰਚ ਜਾਂਦੇ ਆ। ਕੁੰਮੇ ਮਾਸ਼ਕੀ ਨੇ ਜੋ ਵੀ ਉਹਦੇ ਪਾਸੋਂ ਬਣਿਆ ਸਰਿਆ, 7 ਪੋਹ ਨੂੰ ਮਾਤਾ ਜੀ ਦੀ, ਸਾਹਿਬਜ਼ਾਦਿਆਂ ਦੀ ਸੇਵਾ ਕੀਤੀ। ਇੱਕ ਬੀਬੀ ਆ ਲਛਮੀ, ਹੈ ਨਾ, ਉਹਦੇ ਕੋਲੋਂ ਜਾਂਦਾ ਹੈ, ਜਿਹੜੀ ਵਿਧਵਾ ਸੀਗੀ, ਉਹਦੇ ਕੋਲੋਂ ਮੁੱਢਲੇ ਰੂਪ 'ਚ ਭੋਜਨ ਬਣਵਾ ਕੇ, ਥੋੜ੍ਹਾ ਬਹੁਤਾ ਜਿਹੜਾ ਉਹ ਤੋਂ ਬਣਿਆ ਸਰਿਆ, ਉਹ ਬਣਵਾ ਕੇ ਲਿਆ ਕੇ ਉਹਨੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ, ਉਹਨਾਂ ਦੇ ਸੇਵਕਾਂ ਨੂੰ ਛਕਵਾਇਆ ਹੈ ਜੀ, ਹੈ ਨਾ। ਫਿਰ ਉਦੋਂ ਅੱਗੇ ਵੀ ਜਦੋਂ ਅਗਲੇ ਦਿਨ ਤੁਰਨਗੇ, ਹੈ ਨਾ, ਫਿਰ ਉਹ ਮਾਤਾ ਜੀ ਕਿਵੇਂ ਉਸ ਬੀਬੀ ਨੂੰ ਇਨਾਮ ਦਿੰਦੇ ਆ, ਕਿਵੇਂ ਗੰਗੂ ਮਿਲਦਾ, ਉਹ ਫਿਰ ਤੁਸੀਂ ਅੱਗੇ ਸੁਣੋਗੇ ਜਦੋਂ 8 ਪੋਹ ਆਏਗਾ ਜੀ। ਇੱਧਰਲੇ ਬੰਨੇ ਜਿਹੜੇ ਦੋਨੇ ਮਹਿਲ ਨੇ ਗੁਰੂ ਸਾਹਿਬ ਦੇ, ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਹੈ ਨਾ। ਆਮ ਤੌਰ ਤੇ ਇਹਨਾਂ ਦਾ ਨਾਮ ਜਿਹੜਾ ਪ੍ਰਚਲਿਤ ਹੈ ਮਾਤਾ ਸਾਹਿਬ ਦੇਵਾਂ ਤੇ ਮਾਤਾ ਸੁੰਦਰੀ ਕਰਕੇ ਹੈ ਨਾ, ਅਸੀਂ ਜਿਹੜਾ ਜਾਣਦੇ ਹਾਂ। ਇਹਨਾਂ ਦੇ ਨਾਲ ਤਿੰਨ ਗੁਰਸਿੱਖਾਂ ਦਾ ਤੇ ਦੋ ਬੀਬੀਆਂ ਦਾ ਜ਼ਿਕਰ ਮਿਲਦਾ, ਇੱਕ ਬੀਬੀ ਭਾਗੋ, ਇੱਕ ਬੀਬੀ ਬੀਬੋ ਹੈ। ਤਿੰਨ ਜਿਹੜੇ ਗੁਰਸਿੱਖ ਨੇ ਉਹਨਾਂ ਦੇ ਵਿੱਚ ਭਾਈ ਮਨੀ ਸਿੰਘ ਜੀ, ਉਹਨਾਂ 'ਚ ਭਾਈ ਧੰਨਾ ਸਿੰਘ, ਉਹਨਾਂ 'ਚ ਇੱਕ ਭਾਈ ਜਵਾਹਰ ਸਿੰਘ ਹੈ ਜੀ। ਇਹ ਤਿੰਨ ਗੁਰਸਿੱਖਾਂ ਦਾ ਜ਼ਿਕਰ ਮਿਲਦਾ। ਭਾਈ ਜਵਾਹਰ ਸਿੰਘ ਹੈ ਜਿਹੜਾ ਅਰੋੜਾ ਬਰਾਦਰੀ ਦੇ ਵਿੱਚੋਂ ਸੀ, ਇਹਦੇ ਰਿਸ਼ਤੇਦਾਰ ਜਿਹੜੇ ਸਨ ਉਹ ਰੋਪੜ ਸਨ ਜੀ। ਇਹ ਇਹਨਾਂ ਨੂੰ ਲੈ ਕੇ ਰੋਪੜ ਆ ਜਾਂਦਾ ਹੈ ਜੀ। ਉੱਥੋਂ ਨਿਸ਼ਾਨਾ ਇਹਨਾਂ ਦਾ ਵੀ ਚਮਕੌਰ ਵੱਲ ਜਾਣ ਦਾ ਸੀ, ਪਰ ਉਦੋਂ ਬਾਅਦ ਚ ਹਾਲਾਤ ਕਿਹੋ ਜਿਹੇ ਬਣੇ, ਉਹ ਬਹੁਤ ਮਹੱਤਵਪੂਰਨ ਚੀਜ਼ ਹੈਗੀ ਹੈ। ਤੀਸਰੇ ਪਾਸੇ ਪਿਤਾ ਦਸ਼ਮੇਸ਼ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਭਾਈ ਬਖਸ਼ੀਸ਼ ਸਿੰਘ, ਗੁਰਬਖਸ਼ੀਸ਼ ਸਿੰਘ ਵਰਗੇ ਗੁਰਸਿੱਖਾਂ ਦੇ ਸਮੇਤ ਕੋਟਲੇ ਪਹੁੰਚੇ ਆ। ਕੋਟਲੇ ਦਾ ਜਿਹੜਾ ਚੌਧਰੀ ਹੈ ਉਹ ਹੈ ਨਿਹੰਗ ਖਾਂ। ਇਹਨੂੰ ਕੋਟਲਾ ਨਿਹੰਗ ਖਾਂ ਵੀ ਆਖ ਦਿੱਤਾ ਜਾਂਦਾ ਹੈ ਨਾ। ਉਹ ਕੋਟਲੇ ਪਹੁੰਚੇ ਆ।
ਤਿੰਨ ਮੁਸਲਮਾਨ ਪਰਿਵਾਰ, ਨਿਹੰਗ ਖਾਂ ਦਾ, ਗਨੀ ਖਾਂ ਤੇ ਨਬੀ ਖਾਂ ਦਾ, ਤੇ ਇੱਕ ਇਧਰਲੇ ਬੰਨੇ ਰਾਏਕੋਟ ਵਾਲੇ ਰਾਏ ਕੱਲੇ ਦਾ। ਇਹਨਾਂ ਦੀਆਂ ਆਪਸ ਦੇ ਵਿੱਚ ਸਕੀਰੀਆਂ ਨੇ, ਰਿਸ਼ਤੇਦਾਰੀਆਂ ਨੇ। ਤੇ ਗੁਰੂ ਮਹਾਰਾਜ ਦੇ ਇਸ ਸਫ਼ਰ ਦੇ ਵਿੱਚ ਇਹਨਾਂ ਤਿੰਨਾਂ ਪਰਿਵਾਰਾਂ ਦੀ ਬੜੀ ਵੱਡੀ ਸੇਵਾ ਹੈ ਜੀ, ਇਹਨਾਂ ਤਿੰਨਾਂ ਪਰਿਵਾਰਾਂ ਦੀ। ਹੁਣ 7 ਪੋਹ ਨੂੰ ਮਹਾਰਾਜ ਕੋਟਲੇ ਪਹੁੰਚ ਗਏ। ਉਧਰ ਸਾਹਿਬਜ਼ਾਦਾ ਅਜੀਤ ਸਿੰਘ ਵੀ ਦੂਜੇ ਪਾਸੇ ਦੀ ਹੋ ਕੇ ਕੋਟਲੇ ਪਹੁੰਚਦੇ ਆ। ਉਹਨਾਂ ਦੇ ਨਾਲ ਭਾਈ ਬਚਿੱਤਰ ਸਿੰਘ ਜ਼ਖਮੀ ਹਾਲਤ ਦੇ ਵਿੱਚ। ਬਾਕੀ ਸਿੰਘ ਸ਼ਹੀਦ ਹੋ ਗਏ ਸਨ, ਉਹ ਇਕੱਲੇ ਬਚੇ ਸਨ, ਜ਼ਖਮੀ ਹਾਲਤ ਵਿੱਚ ਸਨ। ਸਾਹਿਬਜ਼ਾਦਾ ਅਜੀਤ ਸਿੰਘ ਉਹਨਾਂ ਨੂੰ ਨਾਲ ਲੈ ਆਏ। ਇਹ ਜਿਹੜਾ ਕੋਟਲੇ ਦਾ ਹੈ ਨਾ, ਇਹ ਚੌਧਰੀ ਨਿਹੰਗ ਖਾਂ, ਇਹ ਗੁਰੂ ਸਾਹਿਬ ਦਾ ਬੜਾ ਵੱਡਾ ਸ਼ਰਧਾਲੂ ਹੈ। ਮਹਾਰਾਜ ਇਹਦੇ ਘਰੇ ਅੱਜ ਚੌਥੀ ਵਾਰ ਆਏ ਆ। ਸੱਚੇ ਪਾਤਸ਼ਾਹ, ਕਿੱਡਾ ਭਾਗਾਂ ਵਾਲਾ ਹੋਏਗਾ ਇਹ, ਹੈ ਨਾ? ਪਹਿਲੀ ਵਾਰੀ ਸਤਿਗੁਰੂ ਆਏ ਸੀ ਜਦੋਂ ਭੰਗਾਣੀ ਦਾ ਯੁੱਧ ਕਰਕੇ ਵਾਪਸ ਆ ਰਹੇ ਸਨ। ਦੂਜੀ ਵਾਰੀ ਮਹਾਰਾਜ ਦੇ ਕੋਲ ਇਹ ਆਇਆ ਅਨੰਦਪੁਰ ਚੱਲ ਕੇ ਕਿ ਸੱਚੇ ਪਾਤਸ਼ਾਹ, ਮੇਰੇ ਪੁੱਤਰ ਦਾ ਨਾ ਵਿਆਹ ਹੈ ਆਲਮ ਖਾਂ ਦਾ, ਤੁਸੀਂ ਉਸ ਵਿਆਹ 'ਚ ਜ਼ਰੂਰ ਆ ਕੇ ਸ਼ਾਮਲ ਹੋਇਓ। ਮਹਾਰਾਜ ਦੇ ਪੁੱਤਰ ਦੇ ਵਿਆਹ ਦੇ ਉੱਤੇ ਵੀ ਗਏ ਆ ਜੀ। ਤੀਸਰੀ ਵਾਰੀ ਗੁਰੂ ਸਾਹਿਬ ਜਦੋਂ ਕੁਰੂਕਸ਼ੇਤਰ ਵਾਲੇ ਪਾਸਿਓਂ ਆ ਰਹੇ ਸੀਗੇ, ਉਦੋਂ ਇਹਦੇ ਘਰੇ ਰੁਕੇ। ਅੱਜ ਚੌਥੀ ਵਾਰੀ ਮਹਾਰਾਜ ਇਹਦੇ ਘਰੇ ਆਏ ਆ ਜੀ, ਹੈ ਨਾ? ਇਹਨੇ ਆਪਣੀ ਬਣਦੀ ਸਰਦੀ ਜਿਹੜੀ ਸੇਵਾ ਕਰ ਸਕਦਾ ਸੀ, ਗੁਰੂ ਸਾਹਿਬ ਦੀ ਕੀਤੀ। ਗੁਰੂ ਸਾਹਿਬ ਨੇ ਇਹਨੂੰ ਦੱਸ ਦਿੱਤਾ ਵੀ ਅਸੀਂ ਇੱਥੋਂ ਅੱਗੇ ਜਾਣਾ ਹੈ, ਪਿੱਛੇ ਆਹ ਹਾਲਾਤ ਬਣੇ ਹੋਏ ਆ, ਸਾਨੂੰ ਪਤਾ ਹੈ ਮੁਕਾਬਲਾ ਹੋਏਗਾ, ਭਖੇਗਾ ਮੈਦਾਨ, ਤੇ ਅਸੀਂ ਚਮਕੌਰ ਨੂੰ ਚੁਣਿਆ ਹੋਇਆ ਹੈ ਜੀ, ਹੈ ਨਾ? ਇਹ 7 ਪੋਹ ਦੀ ਰਾਤ ਪੈ ਰਹੀ ਆ ਹੁਣ। ਤੇ ਗੁਰੂ ਸਾਹਿਬ ਨੇ ਕਹਿ ਦਿੱਤਾ ਵੀ ਅਸੀਂ ਇੱਥੋਂ ਟੁਰਾਂਗੇ ਤੇ ਆ ਬਚਿੱਤਰ ਸਿੰਘ ਤੁਹਾਡੇ ਪਾਸ ਹੈ, ਤੁਸੀਂ ਬਚਿੱਤਰ ਸਿੰਘ ਦੀ ਸੇਵਾ ਕਰਨੀ ਹੈ ਜੀ, ਇਹਦੀ ਟਹਿਲ ਕਮਾਉਣੀ ਹੈ। ਉਹਨੇ ਆਖਿਆ, ਸਤ ਬਚਨ। ਮਹਾਰਾਜ ਨੇ ਆਖਿਆ ਵੀ ਬਾਹਰ ਦਾ ਰਸਤਾ ਦਿਖਾਉਣ ਵਾਸਤੇ ਆਪਣਾ ਕੋਈ ਬੰਦਾ ਭੇਜ। ਇਹਨੇ ਆਪਣੇ ਪੁੱਤਰ ਨੂੰ ਭੇਜਿਆ ਹੈ। ਤੁਸੀਂ ਸੋਚੋ, ਇਹੋ ਜਿਹੇ ਵੇਲਿਆਂ 'ਚ ਤੇ ਲੋਕ ਪੁੱਤ ਬਚਾਉਂਦੇ ਐ, ਹੈ ਨਾ? ਕੀ ਪਤਾ ਹੈ ਸਾਹਮਣਿਓਂ ਟੱਕਰ ਜਾਣ ਤੇ ਕੀ ਹੋਏਗਾ। ਪਰ ਵੇਖੋ ਜਿਨ੍ਹਾਂ ਦਾ ਗੁਰੂ ਨਾਲ ਪ੍ਰੇਮ ਹੈ। ਇਹਨੇ ਆਪਣੇ ਪੁੱਤਰ ਆਲਮ ਖਾਨ ਨੂੰ ਭੇਜਿਆ, ਉਹ ਲਖੀਮਪੁਰ ਤੱਕ, ਉਧਰ ਦਾ ਜਿਹੜਾ ਇਲਾਕਾ ਸੀਗਾ ਨਾ, ਉਹਦੇ ਤੱਕ ਆਇਆ ਹੈ। ਹੋ ਸਕਦਾ ਮੈਂ ਨਾਂ ਲੈਂਦਿਆਂ ਕੋਈ ਅੱਗੇ ਪਿੱਛੇ ਉਹ ਸ਼ਬਦ ਹੋ ਰਿਹਾ ਹੋਵੇ, ਉੱਥੋਂ ਤੱਕ ਆਇਆ। ਤੇ ਜਦੋਂ ਵਾਪਸ ਆਉਣ ਲੱਗਾ ਹੈ ਨਾ, ਕਹਿੰਦੇ ਮਹਾਰਾਜ ਨੇ ਉਸ ਨੂੰ ਇੱਕ ਸ੍ਰੀ ਸਾਹਿਬ ਤੇ ਇੱਕ ਕਟਾਰ ਬਖਸ਼ਿਸ਼ ਦਿੱਤੀ ਸੀਗੀ ਜੀ। ਵਾਪਸੀ ਦੇ ਉੱਤੇ ਆਉਂਦੇ ਨੂੰ ਇੱਥੋਂ ਮਹਾਰਾਜ ਬੂਰ ਮਾਜਰੇ ਪਹੁੰਚੇ, ਉੱਥੇ ਖੂਹ ਤੋਂ ਸੱਚੇ ਪਾਤਸ਼ਾਹ ਨੇ ਪਾਣੀ ਪੀਤਾ। ਉੱਥੋਂ ਸਫ਼ਰ ਮੁਕਾਉਂਦਿਆਂ ਮਹਾਰਾਜ ਚਮਕੌਰ ਪਹੁੰਚ ਗਏ। ਉੱਥੇ ਸੱਚੇ ਪਾਤਸ਼ਾਹ ਨੇ ਭਾਈ ਮੋਹਕਮ ਸਿੰਘ ਨੂੰ ਭਾਈ ਬੁੱਧੀ ਚੰਦ ਰਾਵਤ ਦੇ ਕੋਲ ਭੇਜਿਆ। ਹੁਣ ਇਹਦਾ ਮਤਲਬ ਮਹਾਰਾਜ ਪਹਿਲਾਂ ਜਾਣਦੇ ਸੀ ਉਹ, ਕਿਉਂਕਿ ਚਮਕੌਰ ਪਹਿਲਾਂ ਵੀ ਇੱਕ ਝੜਪ ਹੋ ਚੁੱਕੀ ਹੈ ਜੀ।
ਤੇ ਭਾਈ ਬੁੱਧੀ ਚੰਦ ਰਾਵਤ ਹੱਥ ਜੋੜ ਕੇ ਗੁਰੂ ਕੋਲ ਆਇਆ। ਪਤਾ ਤੇ ਸਾਰੇ ਇਲਾਕੇ ਨੂੰ ਵੀ ਗੁਰੂ ਮਹਾਰਾਜ ਦਾ ਮੈਦਾਨ ਭਖਿਆ ਹੋਇਆ ਹੈ ਕਿ। ਤੇ ਭਾਈ ਬੁੱਧੀ ਚੰਦ ਨੇ ਆ ਕੇ ਆਪਣੀ ਗੜ੍ਹੀ ਜਿਹੜੀ ਕੱਚੀ ਸੀ ਉਹ ਸਤਿਗੁਰੂ ਦੇ ਅੱਗੇ ਭੇਟ ਕਰ ਦਿੱਤੀ। 7 ਪੋਹ ਦੀ ਰਾਤ ਨੂੰ ਉਹਨੇ ਗੁਰੂ ਸਾਹਿਬ ਦਾ ਉਤਾਰਾ ਹੈ ਜਿਹੜਾ ਉਹ ਚਮਕੌਰ ਦੀ ਗੜ੍ਹੀ ਦੇ ਅੰਦਰ ਕਰਵਾ ਦਿੱਤਾ ਹੈ ਜੀ। ਤੇ ਜੋ ਬਣਦਾ ਸਰਦਾ ਸੀ ਉਹਨੇ ਵੀ ਪੇਸ਼ ਕੀਤਾ ਹੈ। ਗੁਰੂ ਕੇ ਪਿਆਰਿਆਂ ਨੇ ਉੱਥੇ ਖਾਧਾ ਪੀਤਾ ਹੈ ਆਪਣਾ। ਹੁਣ ਪਤਾ ਹੈ ਦਸ਼ਮੇਸ਼ ਪਿਤਾ ਨੂੰ ਅਗਲਾ ਦਿਨ ਚੜ੍ਹਨਾ ਹੈ ਤੇ ਇੱਥੇ ਕੀ ਵਾਪਰਨਾ ਹੈ ਨਾ। ਇਹ ਸੌਖਾ ਨਹੀਂ ਗਾ, ਹੱਥੀਂ ਜੰਮਿਆਂ ਨੂੰ ਤੋਰਨਾ ਸੌਖਾ ਨਹੀਂ ਜੇ ਹੁੰਦਾ, ਤੇ ਉਹ ਵੀ ਇਸ ਢੰਗ ਦੇ ਨਾਲ, ਇਹ ਬੜਾ ਔਖਾ ਹੈ ਜੀ। ਇਸੇ ਸਮੇਂ ਦੇ ਵਿੱਚ ਨਾ ਰੋਪੜ ਦੇ ਚੌਧਰੀ ਨੂੰ ਪਤਾ ਲੱਗਾ ਵੀ ਨਿਹੰਗ ਖਾਂ ਦੇ ਘਰੇ ਗੁਰੂ ਗੋਬਿੰਦ ਸਿੰਘ ਹੈ। ਉਹ ਸਿਪਾਹੀ ਲੈ ਕੇ ਆਇਆ, ਆ ਕੇ ਉੱਥੇ ਉਹਨੇ ਆਖਿਆ ਤਲਾਸ਼ੀ ਹੋਏਗੀ। ਉਹ ਕਹਿਣ ਲੱਗਾ ਮੇਰਾ ਘਰ ਖੁੱਲ੍ਹਾ ਹੈ, ਲੈ ਲੈ ਤਲਾਸ਼ੀ ਤੂੰ। ਤੇ ਜਦੋਂ ਤਲਾਸ਼ੀ ਲਈ ਕਿਤੇ ਕੁਛ ਨਹੀਂ ਸੀ, ਇੱਕ ਕਮਰੇ ਦਾ ਕੁੰਡਾ ਲੱਗਾ ਹੋਇਆ ਸੀ। ਉਹਨੇ ਆਖਿਆ ਵੀ ਇੱਥੇ ਕੌਣ ਹੈ? ਤੇ ਉਹ ਕਹਿਣ ਲੱਗਾ ਇੱਧਰ ਮੇਰੀ ਧੀ ਤੇ ਜਵਾਈ ਹੈ, ਹੈ ਨਾ। ਉਹਦੀ ਧੀ ਦਾ ਨਾਮ ਬੀਬੀ ਮੁਮਤਾਜ ਹੈ। ਅੱਜ ਨਾ ਬਹੁਤ ਜ਼ਰੂਰੀ ਹੈ, ਤੁਸੀਂ ਸਿੱਖ ਬੀਬੀਆਂ ਬੈਠੀਆਂ ਨਾ ਇੱਥੇ, ਆਪਣੀਆਂ ਧੀਆਂ ਨੂੰ ਦੱਸੋ, ਬਹੁਤ ਜ਼ਰੂਰੀ ਹੈ। ਇੱਕ ਹਰ ਬੀਬੀ ਆਪਣੀ ਧੀ ਨੂੰ ਦੋ ਨਾਵਲ ਜ਼ਰੂਰ ਪੜ੍ਹਾਵੇ, ਇੱਕ ਸੁੰਦਰੀ ਤੇ ਇੱਕ ਸਤਵੰਤ ਕੌਰ। ਇਹ ਦੋਨੇ ਨਾਵਲ ਆਪਣੀਆਂ ਬੱਚੀਆਂ ਨੂੰ ਪੜ੍ਹਾਓ, ਭਾਈ ਵੀਰ ਸਿੰਘ ਦੇ ਲਿਖੇ ਹੋਏ ਆ ਜੀ। ਆ ਸੁੰਦਰੀ ਮੂਵੀ ਨਹੀਂ ਦਿਖਾਉਣੀ ਗੀ, ਮੂਵੀਆਂ ਤੇ ਦੇਖੀਆਂ ਨਹੀਂ ਹੋਣਗੀਆਂ, ਇਹ ਤੇ ਪਾਪ ਹੈ, ਗੁਨਾਹ ਹੈ ਇਹਨਾਂ ਨੂੰ ਦੇਖਣਾ, ਤੇ ਉਹ ਤੇ ਤੁਹਾਨੂੰ ਗੁਰਮਤਿ ਨਾਲੋਂ ਤੋੜ ਦੇਣਗੀਆਂ। ਬਣ ਰਹੀਆਂ ਨੇ ਨਾ ਭਾਵੇਂ, ਚੇਤਾ ਰੱਖਣਾ, ਉਹਨਾਂ 'ਚ ਬਹੁਤ ਕੁਝ ਇਹੋ ਜਿਹਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਜੋ ਸਿੱਖ ਇਤਿਹਾਸ ਦੇ ਉੱਤੇ ਖਰਾ ਨਹੀਂ ਉਤਰਦਾ। ਪੜ੍ਹਨਾ ਸਿੱਖੋ, ਗੁਰੂ ਸ਼ਬਦ ਹੈ ਸਾਡਾ, ਤੇ ਜਿਨ੍ਹਾਂ ਦਾ ਗੁਰੂ ਸ਼ਬਦ ਹੋਵੇ ਨਾ, ਉਹਨਾਂ ਨੂੰ ਪੜ੍ਹਨ ਦੇ ਨਾਂ ਤੇ ਚਾਅ ਪੈਦਾ ਹੋਣਾ ਚਾਹੀਦਾ ਹੈ। ਤੇ ਤੁਸੀਂ ਦੇਖੋ, ਕਿਸੇ ਨੇ ਆਖਿਆ ਨਾ, ਇੱਕ ਚੰਗਾ ਬੱਚਾ ਪੈਦਾ ਕਰਨਾ ਹੋਵੇ ਸਮਾਜ ਦੇ ਲਈ, ਤੇ ਉਹਦੀ ਇਹ ਜਿਹੜੀ ਸਿੱਖਿਆ ਉਹ ਕਦੋਂ ਤੋਂ ਸ਼ੁਰੂ ਕਰਨੀ ਚਾਹੀਦੀ? ਤੇ ਆਖਿਆ ਸੀ ਨਾ, ਉਹਦੇ ਮਾਂ ਦੇ ਜੰਮਣ ਤੋਂ ਪਹਿਲਾਂ ਕਰੋ, ਹਨਾ, ਉਹਦੇ ਮਾਂ ਦੇ ਵੀ। ਇਹ ਤੁਹਾਡੇ ਉੱਤੇ ਜਾ ਰਹੀ ਹੈ ਗੱਲ, ਇਹ ਬਹੁਤ ਜ਼ਰੂਰੀ ਹੈਗਾ ਹੈ। ਜੇ ਅੱਜ ਦਾਦੀਆਂ ਕੋਲ ਹੋਏਗੀ ਤੇ ਉਹ ਅੱਗੇ ਪੋਤੀਆਂ 'ਚ ਭਰ ਕੇ ਜਾਣਗੀਆਂ। ਇਹ ਬਹੁਤ ਜ਼ਰੂਰੀ ਹੈ। ਔਰਤ ਨੂੰ ਬਹੁਤ ਵੱਡੀ ਸਮਰੱਥਾ ਦਿੱਤੀ ਗਈ ਹੈ, ਇਹਨੂੰ ਪਹਿਚਾਣੋ। ਆ ਸਾਹਿਬਜ਼ਾਦਿਆਂ ਨੂੰ ਚੇਤੇ ਕਰਨਾ ਹੈ ਨਾ, ਦਾਦੀ ਹੈ ਨਾ ਜਿਹੜਾ ਐਡਾ ਸਿਦਕ ਦੇ ਗਈ ਆਪਣੇ ਪੋਤਿਆਂ ਨੂੰ। ਸੋਚਣਾ ਤੇ ਸਹੀ ਨਾ, ਆਪਣੀ ਜ਼ਿੰਮੇਵਾਰੀ ਨੂੰ ਪਹਿਚਾਣੋ। ਮੈਂ ਤੇ ਹਮੇਸ਼ਾ ਕਹਿੰਦਾ, ਅੱਜ ਮਾਵਾਂ ਕਹਿ ਦਿੰਦੀਆਂ ਨੇ ਨਾ, ਸਾਡੇ ਧੀਆਂ ਪੁੱਤ ਸਿੱਖੀ ਤੋਂ ਦੂਰ ਜਾ ਰਹੇ ਆ। ਮਹਾਰਾਣੀ ਜਿੰਦਾ ਦਾ ਜੀਵਨ ਪੜ੍ਹ ਕੇ ਦੇਖੋ, ਮਹਾਰਾਣੀ ਜਿੰਦਾ ਦਾ ਇੱਕ ਮੁਲਾਕਾਤ ਨੇ ਇੰਨਾ ਲੰਮਾ ਵਿਛੋੜਾ ਸੀ ਉਹਦਾ, ਤੇ ਪੁੱਤ ਵੀ ਈਸਾਈ ਬਣ ਗਿਆ ਸੀ, ਇੱਕ ਮੁਲਾਕਾਤ ਨੇ ਉਹਦਾ ਪੁੱਤ ਸਿੱਖੀ ਚ ਲਿਆ ਦਿੱਤਾ ਜੇ। ਉਹ ਕਿਹੋ ਜਿਹੀ ਮਾਂ ਹੋਏਗੀ ਜੇ ਉਹ।
ਸਾਨੂੰ ਵੀ ਤੇ ਪ੍ਰੇਰਨਾ ਲੈਣੀ ਚਾਹੀਦੀ ਹੈ ਨਾ ਇਹੋ ਜਿਹੀਆਂ ਮਾਵਾਂ ਦੇ ਪਾਸੋਂ। ਸਾਡੇ ਵਿੱਚ ਵੀ ਤੇ ਕੋਈ ਕਮੀ ਹੋਏਗੀ ਨਾ, ਇਸੇ ਲਈ ਤੇ ਸਾਡੇ ਧੀਆਂ ਪੁੱਤ ਇੱਧਰ ਜੁੜ ਨਹੀਂ ਪਾ ਰਹੇਗੇ। ਉਹ ਬੀਬੀ ਮੁਮਤਾਜ, ਹੁਣ ਜਦੋਂ ਉਹਨਾਂ ਨੇ ਆਖਿਆ ਵੀ ਨਹੀਂ, ਅਸੀਂ ਤੇ ਬੂਹਾ ਖੋਲ੍ਹ ਕੇ ਦੇਖਾਂਗੇ, ਉਹਨੇ ਆਖਿਆ, ਚੰਗਾ ਭਾਈ, ਤੁਹਾਡੀ ਮਰਜ਼ੀ ਹੈ ਜੀ, ਦੇਖ ਲਓ ਬੂਹਾ ਖੋਲ੍ਹ ਕੇ। ਚਲੋ ਉਹਨਾਂ ਦੇਖਿਆ, ਹੁਣ ਭਾਈ ਬਚਿੱਤਰ ਸਿੰਘ ਅੰਦਰ ਪਏ ਹੋਏ ਸਨ ਜੀ, ਹਨਾ, ਜ਼ਖਮੀ ਸਨ ਬਹੁਤ ਜ਼ਿਆਦੇ ਹੋਏ ਹੋਏ, ਕੁਦਰਤੀ ਸੀਗਾ ਜੀ, ਵਸਤਰ ਸਰੀਰ ਤੇ ਨਹੀਂ ਹੋਵਣਗੇ। ਉਹਨਾਂ ਜਿਵੇਂ ਦੇਖਿਆ ਨਾ, ਉਹਨਾਂ ਬੂਹਾ ਬੰਦ ਕਰ ਦਿੱਤਾ। ਉਹਨਾਂ ਆਖਿਆ ਵੀ ਮਾਫੀ, ਸਾਨੂੰ ਨਹੀਂ ਦੇਖਣਾ ਚਾਹੀਦਾ ਸੀ ਇੰਜ ਨਾ, ਅਸੀਂ ਮੰਨਦੇ ਹਾਂ। ਭਾਈ ਬਚਿੱਤਰ ਸਿੰਘ ਇੱਥੇ ਕੋਟਲੇ ਆ ਜਿਹੜਾ ਆਪਣਾ ਆਖਰੀ ਸਵਾਸ ਪੂਰਾ ਕਰਦੇ ਆ। ਉਹਨਾਂ ਦਾ ਅਸਥਾਨ ਬਣਿਆ ਹੋਇਆ ਬਕਾਇਦਾ ਉੱਥੇ, ਹੈ ਨਾ, ਭੱਠਾ ਸਾਹਿਬ ਗੁਰਦੁਆਰੇ ਦੇ ਆਪੋਜ਼ਿਟ ਸਾਈਡ ਦੇ ਉੱਤੇ ਜਾ ਕੇ ਉਹਨਾਂ ਦਾ ਸਥਾਨ ਮੌਜੂਦ ਹੈ। ਇਹ ਜਿਹੜੀ ਬੀਬੀ ਮੁਮਤਾਜ ਸੀ ਨਾ, ਇਹ ਵਿਆਹੁਣ ਯੋਗ ਹੋ ਚੁੱਕੀ ਸੀ। ਇਹਦਾ ਪਿਤਾ ਇਹਦੇ ਲਈ ਮੁੰਡਾ ਲੱਭਦਾ ਫਿਰਦਾ ਸੀ ਤੇ ਜਦੋਂ ਮਾਂ ਪਿਓ ਨੂੰ ਗੱਲਾਂ ਕਰਦਿਆਂ ਸੁਣਿਆ ਨਾ, ਇਹਨੇ ਆਪਣੇ ਪਿਤਾ ਪਾਸ ਆ ਕੇ ਬੇਨਤੀ ਕੀਤੀ, ਪਿਤਾ ਜੀ, ਤੁਹਾਥੋਂ ਅੱਜ ਤੱਕ ਜੋ ਮੰਗਿਆ ਨਾ ਤੁਸਾਂ ਉਹੀਓ ਦਿੱਤਾ ਹੈ ਜੀ। ਅੱਜ ਮੈਂ ਇੱਕ ਤੁਹਾਡੇ ਸਾਹਮਣੇ ਬੇਨਤੀ ਲੈ ਕੇ ਆਈ ਹਾਂ। ਮੈਂ ਸੁਣਿਆ ਤੁਹਾਨੂੰ ਆਪਸ 'ਚ ਗੱਲਾਂ ਕਰਦਿਆਂ ਕਿ ਤੁਸੀਂ ਮੇਰੇ ਲਈ ਵਰ ਢੂੰਡਦੇ ਪਏ ਹੋ, ਪਰ ਪਿਤਾ ਜੀ, ਤੁਸੀਂ ਤੇ ਮੇਰੀ ਸ਼ਾਦੀ ਕਰ ਚੁੱਕੇ ਹੋ। ਪਿਓ ਨੇ ਆਖਿਆ ਵੀ ਮੈਂ ਕਦੋਂ ਕੀਤੀ ਹੈ? ਕਹਿਣ ਲੱਗੀ, ਚੇਤਾ ਹੈ ਤੁਹਾਨੂੰ, ਇੱਕ ਦਿਨ ਤੁਸੀਂ ਆਖਿਆ ਸੀਗਾ ਜੀ ਕਿ ਇਸ ਕਮਰੇ 'ਚ ਮੇਰਾ ਧੀ ਜਵਾਈ ਹੈ, ਤੇ ਸੱਚ ਮੰਨਣਾ ਮੈਂ ਉਸੇ ਦਿਨ ਭਾਈ ਬਚਿੱਤਰ ਸਿੰਘ ਨੂੰ ਅੰਤਰ ਆਤਮਾ ਤੋਂ ਆਪਣਾ ਪਤੀ ਕਬੂਲ ਕਰ ਲਿਆ ਸੀ ਜੀ। ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਜੀ, ਮੈਂ ਸਾਰਾ ਜੀਵਨ ਇੱਕ ਸ਼ਹੀਦ ਦੀ ਬੇਵਾ ਬਣ ਕੇ ਗੁਜ਼ਾਰ ਲਵਾਂਗੀ, ਪਰ ਹੁਣ ਇਸ ਮਨ ਮੰਦਰ ਅੰਦਰ ਕਿਸੇ ਦੂਜੇ ਦੀ ਤਸਵੀਰ ਨਹੀਂ ਜੇ ਰੱਖੀ ਜਾਣੀ। ਪਿਤਾ ਜੀ, ਮੇਰੇ ਤੇ ਭਰੋਸਾ ਰੱਖਣਾ, ਮੈਂ ਤੁਹਾਡੀ ਪੱਗ ਨੂੰ ਦਾਗ ਨਹੀਂ ਜੇ ਲੱਗਣ ਦਿਆਂਗੀ। ਤੇ ਬੀਬੀ ਮੁਮਤਾਜ ਨੇ 125 ਵਰ੍ਹੇ ਦੀ ਉਮਰ ਭੋਗੀ ਹੈ ਜੀ, 125 ਵਰ੍ਹੇ ਦੀ ਉਮਰ, ਪਰ ਭੋਗੀ ਉਹਨੇ ਭਾਈ ਬਚਿੱਤਰ ਸਿੰਘ ਦੀ ਬੇਵਾ ਬਣ ਕੇ ਹੈ ਜੀ। ਇਹ ਬਹੁਤ ਮਹੱਤਵਪੂਰਨ ਜੀਵਨ ਨੇ ਜਿਹੜੇ ਅੱਜ ਦੇ ਸਮੇਂ 'ਚ ਸਾਨੂੰ ਸਾਡੇ ਪਰਿਵਾਰਾਂ 'ਚ ਬੈਠ ਕੇ ਸਾਡੀਆਂ ਬੱਚੀਆਂ ਨੂੰ, ਸਾਡੇ ਬੱਚਿਆਂ ਨੂੰ ਸੁਣਾਉਣੇ ਚਾਹੀਦੇ ਆ। ਤੁਸੀਂ ਦੇਖੋ, 7 ਪੋਹ ਨੂੰ ਬੇਅੰਤ ਸ਼ਹਾਦਤਾਂ ਹੋਈਆਂ, ਸਾਨੂੰ ਬਹੁਤਿਆਂ ਦੇ ਨਾਂ ਪਤਾ ਨਹੀਂ। 7 ਪੋਹ ਨੂੰ ਬੀਬੀ ਭਿੱਖਾਂ ਜੀ ਦੀ ਸ਼ਹਾਦਤ ਹੋਈ, 7 ਪੋਹ ਨੂੰ ਭਾਈ ਜੀਵਨ ਸਿੰਘ ਦੀ ਸ਼ਹਾਦਤ ਹੋਈ, 7 ਪੋਹ ਨੂੰ ਭਾਈ ਉਦੇ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ, ਤੇ ਹੋਰ ਬੇਅੰਤ ਸਿੰਘ ਸਿੰਘਣੀਆਂ ਨੇ ਜਿਨ੍ਹਾਂ ਦੇ ਨਾਂ ਆਪਾਂ ਨਹੀਂ ਜਾਣਦੇ, ਪਰ ਸਾਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਗੁਰੂ ਦੇ ਘਰ ਅੰਦਰ ਗੁਰੂ ਤੋਂ ਬਾਅਦ ਸ਼ਹੀਦ ਦਾ ਮਰਤਬਾ ਸਭ ਤੋਂ ਉੱਚਾ ਹੈ ਜੀ, ਸਭ ਤੋਂ ਵੱਡਾ ਮਰਤਬਾ ਸ਼ਹੀਦ ਦਾ ਹੈ। ਤੇ ਮੈਂ ਹਮੇਸ਼ਾ ਕਹਿੰਦਾ, ਗੁਰੂ ਕੋਲੋਂ ਕੁਝ ਮੰਗਣਾ ਹੋਵੇ ਨਾ, ਆਪਣੇ ਵੱਲ ਵੇਖੀਏ ਤੇ ਏਡੀ ਔਕਾਤ ਨਹੀਂ ਕਿ ਸੱਚੇ ਪਾਤਸ਼ਾਹ ਕੋਲੋਂ ਕੁਝ ਮੰਗ ਸਕੀਏ। ਪਰ ਸੱਚੀ ਗੱਲ ਇਹ ਹੈ, ਇਹਨਾਂ ਸ਼ਹੀਦਾਂ ਦਾ ਵਾਸਤਾ ਦੇ ਕੇ ਨਾ ਗੁਰੂ ਕੋਲ ਇੱਕ ਅਰਦਾਸ ਕਰਿਓ, ਇੱਕ ਬੇਨਤੀ ਕਰਿਓ ਮਹਾਰਾਜ, ਕਿਉਂਕਿ ਦੇਖੋ ਤੁਹਾਡੇ ਤੇ ਨਾ ਗੁਰੂ ਗੋਬਿੰਦ ਸਿੰਘ ਨੇ ਬੜਾ ਮਾਣ ਕੀਤਾ। ਜਦੋਂ ਮਾਵਾਂ ਨੇ ਪੁੱਛਿਆ ਸੀ ਨਾ ਸਾਬੋ ਕੀ ਤਲਵੰਡੀ, ਸੱਚੇ ਪਾਤਸ਼ਾਹ ਪੁੱਤ ਕਿੱਥੇ ਨੇ? ਤੇ ਮਹਾਰਾਜ ਨੇ ਤੁਹਾਡੇ ਵੱਲ ਹੱਥ ਕਰਕੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਅੱਜ ਜਦੋਂ ਸ਼ੀਸ਼ੇ ਸਾਹਮਣੇ ਖਲੋਵੋਗੇ ਨਾ, ਆਪਣੇ ਬੱਚਿਆਂ ਨੂੰ ਦੇਖੋਗੇ, ਸਿਰਫ ਇੰਨਾ ਸੋਚਣਾ ਉਹਨਾਂ 'ਚ ਕੋਈ ਇੱਕ ਵੀ ਫਤਿਹ ਸਿੰਘ ਵਰਗਾ ਹੈਗਾ ਹੈ ਜੇ? ਵੇਖਣਾ ਗੁਰੂ ਦਾ ਬਚਨ ਝੂਠਾ ਨਾ ਪੈ ਜਾਏ। ਸਿੱਖਾ, ਗੁਰੂ ਤੇਰੇ ਸਿਰ ਤੇ ਬੜੀ ਵੱਡੀ ਜ਼ਿੰਮੇਵਾਰੀ ਪਾ ਗਿਆ ਹੈ ਜੀ, ਤੂੰ ਨਹੀਂ ਜੇ ਨਿਭਾ ਸਕਦਾ, ਕੋਈ ਸ਼ੱਕ ਨਹੀਂ। ਗੁਰੂ ਅੱਗੇ ਅਰਦਾਸ ਕਰ। ਆ ਸ਼ਹਾਦਤਾਂ ਦੇ ਦਿਨ ਚੱਲਦੇ ਆ ਨਾ, ਅਰਦਾਸ ਕਰਕੇ ਝੋਲੀ ਅੱਡ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਸੋਂ ਮੰਗੋ, ਸੱਚੇ ਪਾਤਸ਼ਾਹ ਕੁਛ ਨਹੀਂ ਜੇ ਚਾਹੀਦਾ, ਸਾਡੀ ਝੋਲੀ 'ਚ ਸਿੱਖੀ ਪਾ ਦੇ। ਮਹਾਰਾਜ ਆਪਣੇ ਪੁੱਤਾਂ ਵਰਗੇ ਮੇਰੇ ਘਰ ਦੇ ਪੁੱਤਰ ਬਣਾ ਦੇ ਬਸ, ਹੋਰ ਕੁਛ ਵੀ ਨਹੀਂ ਜੇ ਚਾਹੀਦਾ। ਤਰਸ ਕਰ ਸਾਡੇ ਉੱਤੇ, ਸਾਨੂੰ ਆਪਣਾ ਸਿੱਖ ਬਣਾ ਲੈ। ਇਹਨਾਂ ਸ਼ਹੀਦਾਂ ਦਾ ਵਾਸਤਾ ਹੈ, ਜਿਵੇਂ ਇਹਨਾਂ ਦੀ ਨਿਭਾ ਦਿੱਤੀ ਹੈ ਨਾ, ਮਹਾਰਾਜ ਸਾਡੀ ਵੀ ਨਿਭਾ ਦੇ। ਗੁਰੂ ਕਿਰਪਾ ਕਰੇ। ਇਹਨਾਂ ਸ਼ਹੀਦਾਂ ਦਾ ਜੀਵਨ ਬੇਅੰਤ ਹੈ। ਉਹਨਾਂ ਦਾ ਜਸ ਕਰਦਿਆਂ, ਉਹਨਾਂ ਦਾ ਜੀਵਨ ਵਿਚਾਰਦਿਆਂ ਸ਼ਬਦਾਂ ਦੇ ਅੰਦਰ ਬੇਅੰਤ ਤਰੁੱਟੀਆਂ ਰਹੀਆਂ ਨੇ, ਕਿਉਂਕਿ ਉਹ ਵੱਡੇ ਨੇ, ਸਤਿਗੁਰੂ ਬਖਸ਼ਿੰਦ ਨੇ, ਆਪ ਸੰਗਤ ਬਖਸ਼ਣ ਯੋਗ ਉਹ ਬਖਸ਼ ਦੇਣਾ। ਇੱਕ ਬੇਨਤੀ ਕਰਕੇ ਸਮਾਪਤੀ ਹੈ ਬਸ। ਉਹ ਬੇਨਤੀ ਇਹ ਹੈ, ਇਹ ਸ਼ਹਾਦਤਾਂ ਦੇ ਦਿਨ ਹੈ। ਇੱਕ ਤੇ ਇਹਨਾਂ ਦਿਨਾਂ ਦੇ ਵਿੱਚ ਨਾ ਲਜ਼ੀਜ਼ ਖਾਣ ਪੀਣ ਤੋਂ ਦੂਰ ਰਹੋ, ਸਵਾਦਾਂ ਤੋਂ। ਇਹ ਗੱਲ ਚੇਤਾ ਰੱਖਣਾ, ਸਿੱਖੀ ਸੋਗ ਨਹੀਂ ਪੈਦਾ ਕਰਦੀ, ਇਹ ਵੀ ਚੇਤਾ ਰੱਖ ਲੈਣਾ। ਅਸੀਂ ਇਹਨੂੰ ਸੋਗ ਨਾਲ ਨਹੀਂ ਜੇ ਜੋੜਨਾ ਗਾ। ਇਹ ਫਰਕ ਹੈ, ਗੁਰਮਤਿ ਦਾ ਵੀ ਬੈਰਾਗ ਹੈ, ਦੂਸਰਾ ਵੀ ਬੈਰਾਗ ਹੈ, ਦੋਨਾਂ ਚੀਜ਼ਾਂ ਦਾ ਫਰਕ ਹੈ। ਸ਼ਹਾਦਤ ਬੀਰ ਰਸ ਪੈਦਾ ਕਰਦੀ ਹੈ, ਪਰ ਇਹਦਾ ਮਤਲਬ ਇਹ ਵੀ ਨਹੀਂ ਹੁੰਦਾ ਕਿ ਕਮਲੇ ਬਣ ਕੇ ਤੁਰੇ ਫਿਰੀਏ।
ਹੈ ਨਾ? ਇਹ ਵੀ ਨਹੀਂ ਜੇ ਹੁੰਦਾ। ਸਭ ਤੋਂ ਵੱਡਾ ਦਿਨ, ਇਹਨੂੰ ਮਹਿਸੂਸ ਕਰਨਾ ਚਾਹੀਦਾ, ਫੀਲ ਕਰਨਾ ਚਾਹੀਦਾ। ਅਨੁਭਵ ਸਭ ਤੋਂ ਵੱਡੀ ਗੱਲ ਹੈ, ਇਸ ਤੋਂ ਵੱਧ ਕੇ ਕੁਝ ਨਹੀਂ। ਪੁਰਾਣੇ ਬਜ਼ੁਰਗ ਹੁੰਦੇ ਸਨ ਨਾ, ਇਹ ਦਿਨ ਆ ਜਾਣੇ ਨਾ ਜਦੋਂ, ਖਾਸ ਤੌਰ ਤੇ ਸਾਹਿਬਜ਼ਾਦਿਆਂ ਦੇ, ਛੋਟਿਆਂ ਦੇ ਜਦੋਂ ਦਿਨ ਆ ਜਾਣੇ, ਉਹ 3-4 ਦਿਨ, ਕਈਆਂ ਨੇ ਹਫ਼ਤਾ ਭਰ ਵੀ, ਉਹਨਾਂ ਆਸਣ ਜ਼ਮੀਨ ਤੇ ਲਾ ਲੈਣੇ ਆਪਣੇ। ਸਾਡੀ ਮਾਂ ਨੂੰ ਤੇ ਭਰਾਵਾਂ ਨੂੰ ਤੇ ਅਗਲਿਆਂ ਕੱਪੜਾ ਵੀ ਨਹੀਂ ਦਿੱਤਾ ਜ਼ਮੀਨ ਤੇ ਵਿਛਾਉਣ ਨੂੰ। ਸਾਡੇ ਕੋਲ ਤੇ ਵਿਛਾਉਣਾ ਫਿਰ ਵੀ ਹੈਗਾ ਹੈ ਨਾ ਜ਼ਮੀਨ ਤੇ ਵਿਛਾਉਣ। ਉਹ ਇੱਕ ਅਨੁਭਵ ਕਰਦੇ ਸੀ, ਉਹ ਇੱਕ ਮਹਿਸੂਸ ਕਰਦੇ ਸੀ ਉਸ ਚੀਜ਼ ਨੂੰ ਕਿ ਸਾਡੀ ਮਾਂ, ਸਾਡੇ ਭਰਾ ਕਿਵੇਂ ਜ਼ਮੀਨ ਦੇ ਉੱਤੇ ਸੁੱਤੇ ਹੋਣਗੇ। ਉਹ ਇੱਕ ਅਨੁਭਵ ਸੀ। ਤੇ ਬਾਣੀ ਦਾ ਜਾਪ ਵੱਧ ਤੋਂ ਵੱਧ ਕਰੋ, ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ ਕਰੋ ਜੇ। ਹੁੱਲੜਬਾਜ਼ੀ ਤੋਂ, ਵਿਆਹ ਸ਼ਾਦੀ ਤੋਂ, ਨੱਚਣ ਟੱਪਣ ਤੋਂ ਪੂਰਨ ਰੂਪ ਵਿੱਚ ਪਰਹੇਜ਼ ਰੱਖੋ ਜੀ, ਪੂਰਨ ਰੂਪ ਦੇ ਅੰਦਰ। ਮੈਂ ਫਿਰ ਕਹਿ ਰਿਹਾ, ਸੋਗ ਨਹੀਂ ਜੇ, ਬੀਰ ਰਸ ਹੈ ਜੇ। ਬੀਰ ਰਸੀ ਕਵਿਤਾਵਾਂ ਪੜ੍ਹੋ, ਗੁਰਬਾਣੀ ਪੜ੍ਹੋ, ਵਾਰਾਂ ਸੁਣੋ ਜਿੰਨਾ ਹੋ ਸਕਦਾ ਹੈ। ਤੇ ਇੱਕ ਅਰਦਾਸ ਕਰੋ ਬਸ, ਗੁਰੂ ਸਾਹਿਬ ਸਾਨੂੰ ਸਿੱਖੀ ਬਖਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।